ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਦੂਜੀ ਸ਼ਰਤ ਵਾਲੀ ਚਿੱਠੀ ਵੀ ਪੜ੍ਹੀ ਜਾ ਚੁੱਕੀ ਆ ਤੇ ਉਸ ਵਿੱਚ ਜਿਹੜੀ ਸ਼ਰਤ ਲਿਖੀ ਆ ਤੇ ਕੀ ਉਹ ਸ਼ਰਤ ਮੰਨਣ ਲਈ ਮਿੰਦੋ ਦੇ ਭਰਾ ਤੇ ਉਸਦੀਆਂ ਭਰਜਾਈਆਂ ਤਿਆਰ ਹੁੰਦੀਆਂ ਨੇ ਜਾਂ ਨਹੀਂ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਲੱਗ ਚੁੱਕਾ ਹੈ ਕਿ ਸ਼ਰਤ ਵਿੱਚ ਕੀ ਲਿਖਿਆ ਹੈ ਕਿ ਉਹ ਸ਼ਰਤ ਉਸਨੇ ਮਿੰਦੋ ਦੇ ਪਿਤਾ ਨੇ ਲਿਖਿਆ ਹੈ ਕਿ ਉਹਨਾਂ ਦੀ ਵਾਈਫ ਬਾਵੀ ਉਹ ਰੱਖੇਗੀ ਤੇ ਸਿਚੁਏਸ਼ਨ ਦੇ ਅਕੋਰਡਿੰਗ ਰੱਖੇਗੀ, ਜਿਵੇਂ ਕਿ ਘਰ ਦੇ ਹਾਲਾਤ ਹੋਣਗੇ। ਸੋ ਘਰ ਦੇ ਹਾਲਾਤ ਇਸ ਵਕਤ ਉਹਨਾਂ ਨੂੰ ਪਤਾ ਹੈ ਕਿ ਕੀ ਚੱਲ ਰਿਹਾ ਤੇ ਦੀਪ ਦਾ ਸਮਾਨ ਦੇਣ ਵਾਲਾ ਪਿਆ ਹੋਇਆ ਹੈ ਜੋ ਕਿ ਉਸਦੇ ਦਾਜ ਲਈ ਬਣਾਇਆ ਸੀ ਫਰਨੀਚਰ, ਤੇ ਉਸਦੇ ਭਰਾਵਾਂ ਨੇ ਇਹ ਚੀਜ਼ ਸੋਚ ਲਈ ਕਿ ਚਲੋ ਪੈਸੇ ਸਾਨੂੰ ਬਚ ਜਾਣਗੇ ਤੇ ਇਹ ਸਮਾਨ ਨਹੀਂ ਦਿੰਦੇ। ਪਰ ਇਹ ਗੱਲ ਉਸਦੀ ਮੰਮੀ ਨੂੰ ਬਹੁਤ ਰੜਕ ਰਹੀ ਸੀ ਤੇ ਉਹ ਹੁਣ ਉਹਨਾਂ ਨੂੰ ਮੌਕਾ ਮਿਲ ਗਿਆ। ਸੋ ਉਹਨਾਂ ਦੀ ਮੰਮੀ ਨੇ ਇਹ ਸ਼ਰਤ ਉਹਨਾਂ ਦੇ ਅੱਗੇ ਰੱਖੀ ਆ ਕਿ ਮੇਰੀ ਧੀ ਦੀਪ ਦਾ ਸਾਰਾ ਫਰਨੀਚਰ ਦਾ ਸਮਾਨ ਉਸਨੂੰ ਦਿੱਤਾ ਜਾਵੇ ਤੇ ਉਹਨਾਂ ਦੇ ਵੱਡੇ ਜਵਾਈ ਨੇ ਜੋ ਵੀ ਉਹਨਾਂ ਦਾ ਮਨ ਮਨੋਤੀਆਂ ਬਣਦੀਆਂ ਨੇ ਉਹ ਉਹਨਾਂ ਤੱਕ ਪਹੁੰਚਾਈਆਂ ਜਾਣ। ਸੋ ਇਹ ਸ਼ਰਤਾਂ ਸੁਣ ਕੇ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ, ਕਿਉਂਕਿ ਉਹ ਤਾਂ ਆਪਣੇ ਘਰੋਂ ਕੁਛ ਵੀ ਨਹੀਂ ਦੇਣਾ ਚਾਹੁੰਦੇ, ਪਰ ਉੱਥੇ ਹੁਣ ਉਹਨਾਂ ਦੀ ਇਹ ਮਜਬੂਰੀ ਵੀ ਬਣ ਜਾਂਦੀ ਆ ਸਮਾਨ ਦੇਣ ਵਾਲੀ, ਕਿਉਂਕਿ ਜੇ ਉਹ ਇਹ ਸ਼ਰਤ ਨਹੀਂ ਮੰਨਣਗੇ ਤਾਂ ਜੋ ਜੋ ਚਿੱਠੀ ਵਿੱਚ ਲਿਖਿਆ ਉਸਦੇ ਅਕੋਰਡਿੰਗ ਇਹਨਾਂ ਨੂੰ ਫਿਰ ਹਿੱਸਾ ਨਹੀਂ ਮਿਲੇਗਾ, ਤੇ ਹਿੱਸੇ ਲਈ ਤਾਂ ਉਹ ਕੁਝ ਵੀ ਕਰਨ ਲਈ ਤਿਆਰ ਹੋ ਰਹੇ ਨੇ। ਫਿਰ ਉਹ ਆਪਸ ਵਿੱਚ ਸਲਾਹ ਕਰਦੇ ਨੇ ਕਿ ਇਹ ਸ਼ਰਤ ਮੰਨ ਲਈਏ, ਜੇਕਰ ਨਾ ਮੰਨੀ ਤਾਂ ਇਹਨਾਂ ਨੇ ਅਗਲੀਆਂ ਚਿੱਠੀਆਂ ਵਿੱਚ ਪਤਾ ਨਹੀਂ ਕੀ ਲਿਖਿਆ ਹੋਵੇਗਾ ਤੇ ਇਹ ਨਾ ਹੋਵੇ ਕਿ ਸਾਰੀ ਜ਼ਮੀਨ ਜਾਇਦਾਦ ਸਾਡੇ ਹੱਥੋਂ ਜਾਂਦੀ ਰਵੇ ਤੇ ਇਹ ਆਪਣੀਆਂ ਕੁੜੀਆਂ ਨੂੰ ਦੇ ਦੇਣ। ਤੇ ਇਹ ਦੋਵੇਂ ਭਰਾ ਸਲਾਹ ਕਰਦੇ ਆ ਤੇ ਨਾਲ ਹੀ ਮਿੰਦੋ ਦੀਆਂ ਦੋਵੇਂ ਭਰਜਾਈਆਂ, ਤੇ ਫਿਰ ਉਹ ਇਹ ਗੱਲ ਲਈ ਹਾਂ ਕਰ ਦਿੰਦੀਆਂ ਨੇ ਕਿ ਆਪਾਂ ਦੀਪ ਨੂੰ ਉਸਦਾ ਫਰਨੀਚਰ ਦੇ ਦੇਵਾਂਗੇ, ਕਿਉਂਕਿ ਲੱਖ ਰੁਪਇਆ ਤਾਂ ਉਸਦੇ ਪਿਤਾ ਜੀ ਨੇ ਪਹਿਲਾਂ ਹੀ ਦਿੱਤਾ ਹੋਇਆ ਹੈ, ਪੰਜਾਹ ਹਜ਼ਾਰ ਰੁਪਇਆ ਬਾਕੀ ਦੇਣ ਵਾਲਾ ਸੀ, ਤਾਂ ਇਹ ਸੋਚ ਰਹੇ ਸੀ ਉਹ ਵੀ ਲੱਖ ਲਿਆ ਕੇ ਅਸੀਂ ਪੰਜਾਹ ਪੰਜਾਹ ਹਜ਼ਾਰ ਕਰਕੇ ਵੰਡ ਲਈਏ। ਉਸ ਟਾਈਮ ਉਹ ਸੋਚ ਰਹੇ ਸੀ ਕਿ ਭੋਗ ਦੇ ਉੱਤੇ ਹੀ ਇਹ ਸਾਰਾ ਖਰਚਾ ਲਾ ਦਿੰਦੇ ਆ, ਪਰ ਭੋਗ ਉੱਤੇ ਉਹ ਇੰਨੇ ਬੰਦਿਆਂ ਨੂੰ ਇਕੱਠੇ ਨਹੀਂ ਕਰਦੇ ਤੇ ਉੱਥੇ ਖਰਚਾ ਵੀ ਕੁਝ ਨਹੀਂ ਹੁੰਦਾ। ਸੋ ਲੋਕਾਂ ਨੇ ਉਹਨਾਂ ਦੀ ਕਾਫੀ ਬੇਇੱਜ਼ਤੀ ਵੀ ਕੀਤੀ, ਪਰ ਫਿਰ ਵੀ ਉਹ ਸ਼ਰਮਿੰਦੇ ਨਾ ਹੁੰਦੇ ਹੋਏ ਅੱਗੋਂ ਲੋਕਾਂ ਨੂੰ ਹੀ ਗੱਲਾਂ ਸੁਣਾਉਣ ਲੱਗ ਪਏ। ਉਧਰ ਕਿਰਨ ਦੀ ਵੀ ਹੁਣ ਥੋੜੀ ਸੁਣਵਾਈ ਹੋਣ ਲੱਗ ਪਈ ਹੈ, ਜਿਵੇਂ ਕਿ ਉਸਦਾ ਦਿਓਰ ਇੰਦਰ ਆਇਆ ਹੈ ਤੇ ਉਹ ਹਰ ਗੱਲ ਕਿਰਨ ਦੇ ਹੱਕ ਦੀ ਕਰਦਾ ਹੈ। ਜਿਵੇਂ ਕਿ ਨਵੀਂ ਆਪਣੀ ਭਰਜਾਈ ਤੇ ਹਮੇਸ਼ਾ ਰੋਬ ਝਾੜਦੀ ਰਹਿੰਦੀ ਸੀ, ਪਰ ਅੱਗੋਂ ਇੰਦਰ ਹੁਣ ਉਸਦੇ ਉੱਤੇ ਜਦ ਰੋਅਬ ਪਾਉਂਦਾ, ਉਸ ਤੋਂ ਚੀਜ਼ਾਂ ਮੰਗਦਾ ਹੈ ਤੇ ਉਸਦੀ ਗੱਲ ਗੱਲ ਉੱਤੇ ਇਨਸਲਟ ਕਰਦਾ ਹੈ ਤੇ ਉਸਨੂੰ ਕਾਫੀ ਫੀਲ ਹੁੰਦਾ ਹੈ, ਪਰ ਉਹ ਉਸਨੂੰ ਸਮਝਾਉਣ ਦੀ ਹੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਉਸਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਨਵੀਂ ਨੂੰ ਇਹ ਅਹਿਸਾਸ ਹੋਵੇ ਕਿ ਮੈਂ ਆਪਣੇ ਪੇਕੇ ਬਹਿ ਕੇ ਆਪਣੀ ਭਰਜਾਈ ਉੱਤੇ ਕਿੰਨਾ ਰੋਬ ਝਾੜ ਰਹੀ ਹਾਂ, ਜੇ ਇਹੀ ਕੁਛ ਮੇਰੀ ਨਨਾਣ ਉਸਦੇ ਉੱਤੇ ਕਰੇ ਤਾਂ ਫਿਰ ਉਸਦਾ ਕੀ ਹਸ਼ਰ ਹੋਵੇਗਾ। ਇਹ ਗੱਲਾਂ ਸਮਝਣ ਦੀ ਬਜਾਏ ਉਹ ਇੰਦਰ ਦੇ ਨਾਲ ਲੜਨਾ ਹੀ ਸਟਾਰਟ ਕਰ ਦਿੰਦੀ ਆ ਤੇ ਇਹ ਕਹਿੰਦੀ ਆ ਕਿ ਤੂੰ ਮੇਰਾ ਭਰਾ ਏ ਤੇ ਮੇਰੀ ਭਰਜਾਈ ਵੱਲ ਦੀ ਗੱਲ ਕਿਉਂ ਕਰਦਾ ਏ। ਸੋ ਇਹ ਗੱਲਾਂ ਸੁਣ ਕੇ ਇੰਦਰ ਬਹੁਤ ਹੀ ਸ਼ੌਕਿੰਗ ਨਾਲ ਉਸਦੇ ਵੱਲ ਦੇਖਦਾ ਏ, ਪਰ ਉੱਥੇ ਹੀ ਕਿਰਨ ਨੂੰ ਇੰਦਰ ਦਾ ਸੁਭਾਅ ਬਹੁਤ ਵਧੀਆ ਲੱਗ ਰਿਹਾ ਏ ਤੇ ਉਹ ਸੋਚ ਰਹੀ ਆ ਕਿ ਕਿਉਂ ਨਾ ਮਿੰਦੋ ਦਾ ਰਿਸ਼ਤਾ ਇੰਦਰ ਦੇ ਨਾਲ ਕੀਤਾ ਜਾਵੇ। ਸੋ ਹੁਣ ਆਪਾਂ ਦੇਖਾਂਗੇ ਕਿ ਅੱਗੇ ਆਉਣ ਵਾਲੇ ਐਪੀਸੋਡ ਵਿੱਚ ਮਿੰਦੋ ਤੇ ਦੇਵ ਦਾ ਰਿਸ਼ਤਾ ਕਿਵੇਂ ਹੁੰਦਾ ਹੈ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।